ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਹਿੰਦਾ ਕਿ ਚੜ੍ਹਦਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। simranjit singh mann ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੇਰੀ ਸੋਚ ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਰ ਰਹੇ ਆ, ਦੇਖ ਰਹੇ ਹੋ ਤੁਸੀਂ। ਔਰ ਬੋਲੇ ਸੋ ਨਿਹਾਲ, ਬੋਲੇ ਨਿਹਾਲ, ਸਤਿ ਸ੍ਰੀ ਅਕਾਲ। ਮਾਨ ਸਾਹਿਬ, ਮਾਨ ਸਾਹਿਬ ਰਿਟਰੀਟ ਦੇਖਣ ਅੱਗੇ ਜਾਂਦੇ ਆ, ਗੱਲ ਨਹੀਂ ਕਹਿਣ ਜਾ ਸਕਦੇ।
ਇਹੀ ਤਾਂ ਬਿਪਤਾ ਸਿੱਖਾਂ ਨੂੰ।
ਥੱਲੇ ਰੱਖ ਲਓ ਆਈਡੀ ਯਾਰ, ਮੂੰਹ ਤੇ ਉਹ ਥੱਲੇ ਰੱਖ ਲਓ ਆਈਡੀ, ਮੂੰਹ ਥੋੜੀ ਵੜੋਗੇ।
ਜੇ ਤੁਸੀਂ ਹਿੰਦੂ ਸਾਡੇ ਨਾਲ, ਜੇ ਤੁਸੀਂ ਹਿੰਦੂ ਭਰਾ ਸਾਡੇ ਨਾਲ ਲੱਗ ਜਾਓ, ਮੋਦੀ ਤੇ ਅਮਿਤ ਸ਼ਾਹ ਨੂੰ ਛੱਡ ਦੋ, ਦੇਖੋ ਅਸੀਂ ਕਿਹੋ ਜਿਹਾ ਹਿੰਦੁਸਤਾਨ ਬਣਾ ਕੇ ਦਿੰਦੇ ਹਾਂ। ਸਾਰੀ ਤੁਹਾਡੀ ਟ੍ਰੇਡ, ਜਿਹੜਾ ਤੁਸੀਂ ਮਾਤਾ ਲਕਸ਼ਮੀ ਦਾ ਪਾਠ ਕਰਦੇ ਹੋ, ਉਹ ਐ ਬੁਲਬੁਲੀਆਂ ਮਾਰੂ ਤੁਹਾਡੇ ਦਿਲ ਦੇ ਵਿੱਚ, ਤੇ ਤੁਸੀਂ ਅਮੀਰ ਹੋਵੋਗੇ, ਅਸੀਂ ਖੁਸ਼ ਹੋਵਾਂਗੇ ਕਿ ਸਾਨੂੰ ਆਜ਼ਾਦੀ ਮਿਲੀ ਹੈ, ਹੈ ਨਾ? ਤੁਸੀਂ ਪਾਠ ਕਰਦੇ ਹੋ ਲਕਸ਼ਮੀ ਦਾ, ਅਸੀਂ ਪਾਠ ਕਰਦੇ ਹਾਂ ਭਗਵਤੀ ਦਾ, ਤੇ ਤੁਸੀਂ ਪੈਸਾ ਬਣਾਈ ਜਾਇਓ, ਅਸੀਂ ਇਹ ਆਪਣਾ ਕੰਮ ਕਰੀ ਜਾਵਾਂਗੇ, ਹੈ ਨਾ?
ਤੇ ਮਾਨ ਸਾਹਿਬ, ਹੁਣ ਹੁਣ ਜਿਵੇਂ ਅੱਗੇ ਜਾਣ ਤੋਂ ਰੋਕਿਆ ਗਿਆ, ਤਾਂ ਹੁਣ ਫਿਰ ਕੀ ਕਰਨਾ? ਪਿੱਛੇ ਨੂੰ ਚੱਲਣਾ ਜਾਂ ਆਪਣੀ ਗੱਲ ਅੱਗੇ ਰੱਖਣੀ?
ਦੇਖੋ, ਜੇ ਉਹ ਨਹੀਂ ਜਾਣ ਦਿੰਦੇ ਤੇ ਫੇਰ ਅਸੀਂ ਇਹੋ ਜਿਹਾ ਮਾਹੌਲ ਪੈਦਾ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਅਸੀਂ ਲੜ ਪਈਏ। ਤੇ ਅਸੀਂ ਕਿਸਾਨ ਯੂਨੀਅਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਓ ਤੇ ਅਸੀਂ border ਖੋਲ੍ਹੀਏ। ਜਿੱਥੇ ਕਣਕ ਪੰਜਾਬ ਦੇ ਵਿੱਚ ਚੌਵੀ ਸੌ ਰੁਪਇਆ ਕੁਇੰਟਲ ਵਿਕਦੀ ਹੈ, ਆਹ ਨਾਲ ਟੱਪ ਜਾਈਏ ਤੇ ਚੌਂਤੀ ਸੌ ਰੁਪਇਆ ਕੁਇੰਟਲ ਹੈ। ਤੇ ਜੇ ਕਿਸਾਨ ਦਾ ਸੌ ਕੁਇੰਟਲ ਕਣਕ ਹੈ, ਉਹਦਾ ਲੱਖ ਰੁਪਈਆ ਬਣਦਾ ਆ। ਮੇਰੇ ਸਿਰ ਤੇ ਰੱਖ ਲਓ।
ਮਾਨ ਸਾਹਿਬ, ਆ ਆ ਚੁੱਕਣ ਦਾ ਕੀ ਮਕਸਦ ਹੈ? ਸਿਰ ਤੇ ਉੱਤੇ ਅਨਾਜ ਦੀ ਬੋਰੀ ਚੁੱਕੀ ਹੈ, ਇਹਦਾ ਕੀ ਮਕਸਦ?
ਇਹ ਅਸੀਂ ਵਪਾਰ ਕਰਨਾ ਹੈ ਪਾਕਿਸਤਾਨ ਨਾਲ ਕਣਕ, ਇਹਦੇ ਪੈਸੇ ਖੱਟਣੇ ਹੈ। ਪੈਸੇ ਜਦੋਂ ਖੱਟਾਂਗੇ, ਬੋਝੇ ਤਾਂ ਤੁਹਾਡੇ ਬਾਣੀਆਂ ਤੇ ਹਿੰਦੂਆਂ ਦੇ ਹੀ ਪੈਣੇ ਆ।
ਮਾਨ ਸਾਹਿਬ, ਬੰਦਰਗਾਹਾਂ ਰਾਹੀਂ ਵਪਾਰ ਚੱਲਦਾ ਵਾ, ਪਰ border ਨਹੀਂ ਖੋਲੇ ਜਾਂਦੇ, ਕਾਰਨ ਕੀ ਮੰਨਦੇ ਹੋ ਤੁਸੀਂ? ਬੰਦਰਗਾਹਾਂ ਰਾਹੀਂ ਵਪਾਰ ਚੱਲਦਾ।
ਇਹ ਗੁਜਰਾਤੀਆਂ ਦਾ ਚੱਲ ਸਕਦਾ ਕਿਉਂ ਕਰਕੇ ਉਹ ਹਿੰਦੂ ਹੈ, ਪੰਜਾਬੀ ਕਿਉਂ ਕਰਕੇ ਸਿੱਖ ਹੈ, ਉਹਨਾਂ ਨੂੰ ਖੋਲਦੇ ਨਹੀਂ।
ਆਈਡੀ ਥੱਲੇ ਕਰ ਯਾਰ, ਦਾੜੀ ਤੇ ਲਾਉਂਦੇ ਆ, ਪਿੱਛੇ ਕਰ।
ਇਹਨਾਂ ਨੂੰ ਨਾ ਸਾਡੀ ਤਬੀਅਤ ਦੇ ਉੱਤੇ ਸ਼ੱਕ ਹੈ।
ਮਾਨ ਸਾਹਿਬ, ਇੱਕ ਚੀਜ਼ ਹੋਰ ਬਾਹਰ ਬੜੀ ਅਜੀਬ ਦੇਖਣ ਨੂੰ ਮਿਲੀ ਹੈ। ਇੱਕ ਪਾਸੇ ਲਿਖਿਆ ਹੋਇਆ ਇੱਥੇ ਸ਼ਰਾਬ, ਬੀੜੀ, ਤੰਬਾਕੂ ਦੀ ਵਰਤੋਂ ਜਿਹੜੀ ਹੈ ਉਹ ਕਰਨੀ ਮਨਾ, ਔਰ ਸਰਹੱਦ ਤੇ ਬਿਲਕੁਲ ਉੱਤੇ ਠੇਕਾ ਖੋਲਿਆ ਹੋਇਆ।
ਹਾਂ ਹਾਂ,
ਠੇਕੇ ਖੁੱਲੇ ਹੋਏ ਆ।
ਜਿਹੜੇ ਮੇਰੇ ਵੀਰ ਜਰਨਲਿਸਟ ਹੈ, ਉਹਨਾਂ ਦੀ ਤਬੀਅਤ ਠੀਕ ਰੱਖਣ ਨੂੰ ਅਸੀਂ ਇਜਾਜ਼ਤ ਦਿੱਤੀ ਹੈ ਕਿ ਠੇਕਾ ਇੱਥੇ ਖੋਲ੍ਹ ਲਓ। ਹੁਣ ਹੁਣ ਇਹੋ ਜਿਹੇ ਫਿਰ ਪੁੱਠੇ ਜਵਾਬ ਐਵੇਂ ਮਿਲੂਗੇ ਤੇ ਨਾ।
ਹੋ ਗਿਆ ਜੀ, ਹੋ ਗਿਆ। ਬਿਲਕੁਲ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ wahga border ਤੇ border ਖੁਲਾਉਣ ਵਾਸਤੇ ਰੈਲੀ ਕੀਤੀ ਹੈ। ਜਿਹੜਾ ਵਪਾਰ ਇਹ ਅੰਮ੍ਰਿਤਸਰ ਜ਼ਿਲ੍ਹੇ ਤੇ ਪਾਕਿਸਤਾਨ ਨਾਲ ਹੁੰਦਾ ਸੀ, ਉਹਦੇ ਨਾਲ ਸਾਰੇ ਇਲਾਕੇ 'ਚ ਖੁਸ਼ਹਾਲਤਾ ਆਈ ਸੀਗੀ। ਇੱਥੇ ਸਾਡੀਆਂ ਕੀਮਤਾਂ ਜ਼ਮੀਨ ਦੀਆਂ ਵੱਧ ਗਈਆਂ ਸੀਗੀਆਂ, ਟਰੱਕ ਆਪਰੇਟਰ ਦਾ ਬਹੁਤ ਵਪਾਰ ਵਧਿਆ ਸੀਗਾ, ਮਜ਼ਦੂਰਾਂ ਨੂੰ ਫਾਇਦਾ ਹੋਇਆ ਸੀਗਾ। ਐਤਕਾਂ ਜੇ ਦੇਖੀਏ ਤਾਂ ਪਿਛਲੀ ਵਾਰੀ ਜੀਰੀ ਦੇ ਰੇਟ ਤਕਰੀਬਨ ਦੋ ਤਿੰਨ ਹਜ਼ਾਰ ਰੁਪਏ ਕੁਇੰਟਲ ਦਾ ਫਰਕ ਪਾਕਿਸਤਾਨ ਤੇ ਇੱਥੇ ਸੀਗਾ, ਤੇ ਹੁਣ ਕਣਕਾਂ ਦੇ ਰੇਟ ਭਾਵੇਂ ਬਰਾਬਰ ਹੈ, ਪਰ ਕੁਝ ਮਹੀਨਿਆਂ 'ਚ ਕਿਉਂਕਿ ਪਾਕਿਸਤਾਨ 'ਚ ਸਟੋਰੇਜ ਨਹੀਂ ਹੈ, ਉੱਥੇ ਤਕਰੀਬਨ ਹਜ਼ਾਰ ਰੁਪਏ ਦਾ ਫਰਕ ਵੀ ਪੈ ਜਾਊਗਾ ਕੋਈ ਪੰਜ ਛੇ ਮਹੀਨਿਆਂ ਦੇ ਵਿੱਚ। ਇਹਦਾ ਮਤਲਬ ਕਿ ਸਾਨੂੰ border 'ਤੇ ਤਾਰਾਂ ਨਹੀਂ ਲਾਉਣਾ ਚਾਹੀਦੀਆਂ, ਇੱਥੇ ਗੋਦਾਊਨ ਪਾ ਕੇ ਸਟੋਰੇਜ ਬਿਨ ਲਾ ਕੇ ਆਪਾਂ ਨੂੰ ਸਟੋਰੇਜ ਕਰਕੇ ਵਪਾਰ ਕਰਨਾ ਚਾਹੀਦਾ ਹੈਗਾ। ਜਿੱਥੇ ਵਪਾਰ ਦੀ ਗੱਲ ਹੈਗੀ ਹੈ, ਜਿਹੜੇ ਸਾਡੇ ਵਪਾਰੀ ਬਣਾਉਂਦੇ ਹੈਗੇ ਆ ਸਮਾਨ, ਜਿਵੇਂ ਐਗਰੀਕਲਚਰ ਇੰਪਲੀਮੈਂਟ, ਦੋ ਢਾਈ ਗੁਣਾ ਸਾਨੂੰ border ਪਾਰ ਲਾਹੌਰ ਤੀਹ ਕਿਲੋਮੀਟਰ ਉਹਦਾ ਰੇਟ ਮਿਲਦਾ, ਪਰ ਅੱਜ ਦੇ ਤਰਸ ਦੇ ਹਾਲ ਸਾਡੇ ਇਹ ਹੈ ਕਿ ਅਸੀਂ ਇਹ ਸਾਰਾ ਮਸ਼ੀਨਾਂ ਬਣਾ ਕੇ ਲੱਦ ਕੇ ਟਰੱਕ ਤੇ ਗੁਜਰਾਤੀ ਦੇ ਗੋਦਾਊਨ 'ਚ ਰੱਖ ਕੇ, ਉਹਨੂੰ ਪੈਸੇ ਦੇ ਕੇ ਗੁਜਰਾਤੀ ਦੀ ਕਿਸ਼ਤੀ 'ਤੇ ਪਾ ਕੇ ਮੌਕਾ ਦੇਖ ਕੇ ਚਾਹੇ ਦੁਬਈ ਭੇਜੀਏ, ਚਾਹੇ ਉੱਥੋਂ ਸਿੱਧਾ ਕਰਾਚੀ ਜਾਈਏ, ਸਿੰਧੀ ਨੂੰ ਪੈਸੇ ਦਈਏ, ਸਿੰਧੀ ਦੇ ਟਰੱਕ ਤੇ ਲੱਦ ਕੇ ਆ ਤੀਹ ਕਿਲੋਮੀਟਰ ਦੂਰ ਸਾਨੂੰ ਵੇਚਣੀ ਪੈਂਦੀ ਹੈ। ਪੈਸਾ ਸਾਰਾ ਗੁਜਰਾਤੀ ਤੇ ਸਿੰਧੀ ਖੋਹ ਕੇ ਲੈ ਜਾਂਦਾ ਹੈ। ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈਗਾ। ਦੂਸਰੇ ਪਾਸੋਂ ਜਦ ਸਾਨੂੰ ਡਰਾਈ ਫਰੂਟ ਆਉਂਦੇ ਹੈ ਔਰ ਛੋਟਾ ਵਪਾਰੀ ਉਹਦਾ ਵਪਾਰ ਕਰਦਾ, ਉਹਦਾ ਫਾਇਦਾ ਹੈ। ਸੀਮੈਂਟ ਤਕਰੀਬਨ ਪੱਚੀ ਪਰਸੈਂਟ ਉੱਥੇ ਸਸਤਾ ਹੈਗਾ, ਤੇ ਉਹ ਪੱਚੀ ਪਰਸੈਂਟ ਸਸਤੇ ਸੀਮੈਂਟ ਦਾ ਸਾਡੇ ਸਾਰੇ ਜਿਹੜੇ ਗਰੀਬ ਘਰ ਬਣਾਉਣ ਨੂੰ, ਮਕਾਨ ਪੱਕੇ ਕਰਨ ਨੂੰ ਕਰਦੇ ਆ, ਜਿਹੜੇ ਟਾਈਲਾਂ ਦੀ ਇੰਡਸਟਰੀ ਹੈ, ਉਹ ਸਾਰੇ ਨੂੰ ਫਾਇਦਾ ਹੁੰਦਾ ਹੈਗਾ, ਜਿਪਸਮ ਮਿਲਦਾ ਹੈਗਾ। ਇਸ ਤੋਂ ਇਲਾਵਾ ਜਿਹੜੀ ਇੱਕ ਪ੍ਰਪੋਜ਼ ਟੀ ਪੀ ਆਈ ਸੀ, ਤੁਰਕਮੈ ਤੁਰਕਮੈਨਿਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ, ਜਿਸ ਅਧੀਨ ਗੈਸ ਆਣੀ ਸੀ, ਉਹਦੇ ਨਾਲ ਉਰੇ ਸਾਡੇ ਬਿਜਲੀ ਦੇ ਰੇਟ ਘਟਣਗੇ। ਔਰ ਇੱਕ ਜਿਹੜੀ ਆਈ ਪੀ ਆਈ ਸੀ, ਈਰਾਨ ਪਾਕਿਸਤਾਨ ਇੰਡੀਆ ਪਾਈਪਲਾਈਨ, ਉਹਦੇ ਨਾਲ ਸਾਡੀਆਂ ਰਿਫਾਈਨਰੀਆਂ, ਫਾਰਮਾਸਿਊਟੀਕਲ ਤੇ ਹੋਰ ਇੰਡਸਟਰੀਆਂ ਪੰਜਾਬ 'ਚ ਖੜ੍ਹੀਆਂ ਹੋਣੀਆਂ ਸੀਗੀਆਂ, ਜਿਹਦੇ ਨਾਲ ਇੱਥੇ ਖੁਸ਼ਹਾਲਤਾ ਹੋਣੀ ਸੀਗੀ। ਪਰ ਕਿਉਂਕਿ ਇੱਕ ਜਿਹੜੀ ਸੋਚ ਹੈਗੀ ਹੈ, ਜਿਹੜਾ ਹਿੰਦੂ ਮਹਾਸਭਾ ਦਾ ਮੁਖੀ ਸੀਗਾ, ਜਿਹੜਾ ਦਾਮੋਦਰ ਸਾਵਰਕਰ ਸੀ, ਉਹਨੇ ਆਪਣੇ ਕਿਤਾਬ 'ਚ who is a Hindu 'ਚ ਲਿਖਿਆ ਸੀਗਾ ਕਿ ਜੇ ਹਿੰਦੂਆਂ ਨੂੰ ਇਕੱਠਾ ਕਰਨਾ, ਇੱਕ ਰੱਖਣਾ ਹੈ, ਤਾਂ ਮੁਸਲਮਾਨਾਂ ਨੂੰ ਵੈਰੀ ਦਿਖਾ ਕੇ ਉਹਨਾਂ ਤੇ ਹਮਲੇ ਕਰੋ। ਇਸ ਸੋਚ ਅਧੀਨ ਜਿਹੜਾ ਵੀ ਉਰੇ ਮੁਖੀ ਆਉਂਦਾ ਹੈ, ਮੋਦੀ ਨੇ ਪਹਿਲਾਂ ਪੁਲਵਾਮਾ ਕਰਾਤਾ, ਇਸ ਚੋਣਾਂ ਦੇ ਵਿੱਚ ਸ਼ਰੇਆਮ ਕਿਹਾ ਇੰਟਰਨੈਸ਼ਨਲ ਲਾਅ ਦੇ ਬਰਖਲਾਫ ਕਿ ਅਸੀਂ ਗੁਆਂਢੀ ਦੇਸ਼ਾਂ 'ਚ ਜਾ ਕੇ ਸਿੱਧੇ ਬੰਦੇ ਮਾਰਾਂਗੇ, ਔਰ ਮਾਹੌਲ ਵਿਗਾੜ ਕੇ ਇੱਥੇ ਸਾਨੂੰ ਵਿਘਨ 'ਚ ਪਾ ਦਿੰਦਾ ਹੈ। ਅਸੀਂ border ਸਟੇਟ ਹੈ, ਇੱਥੇ ਜਿਹੜਾ ਮਾਹੌਲ ਬਣਦਾ ਲੜਾਈ ਦਾ, ਉਹਦੇ ਨਾਲ ਸਾਡਾ ਬਹੁਤ ਨੁਕਸਾਨ ਹੁੰਦਾ ਹੈਗਾ। ਜੇ ਅਸੀਂ ਵਪਾਰ ਕਰੀਏ, ਆਵਾਜਾਈ ਰੱਖੀਏ, ਆਪਣੇ ਧਾਰਮਿਕ ਸਥਾਨਾਂ 'ਤੇ ਆਈਏ ਜਾਈਏ, ਉਹ ਪਾਕਿਸਤਾਨ ਤੋਂ ਆਪਣੇ ਜਿਵੇਂ ਰੋਜ਼ਾ ਸ਼ਰੀਫ ਹੈ, ਚਿਸ਼ਤੀ ਦੀ ਦਰਗਾਹ ਹੈਗੀ ਆ, ਉੱਥੇ ਜਾਣ, ਹਿੰਦੂ ਆਪਣੇ ਮੰਦਰ ਜਾ ਕੇ ਦੇਖ ਕੇ ਆਣ। ਇਹ ਜਿਹੜਾ ਅਖੰਡ ਭਾਰਤ ਦੀ ਗੱਲ ਕਰਦੇ ਆ, ਉਹਦੇ ਵਿੱਚ ਭਾਈਵਾਲ ਹੋ ਕੇ ਕਿਉਂ ਨਹੀਂ ਇਹ ਕਰ ਸਕਦੇ ਹੈਗੇ? ਵਿਤਕਰੇ ਨਾਲ, ਲੜਾਈ ਨਾਲ ਕਿਉਂ ਕਰਦੇ ਆ? ਪਰਮਾਣੂ ਸ਼ਸਤਰ ਦਾ ਅੱਜ ਯੁੱਗ ਹੈਗਾ। ਲੜਾਈਆਂ ਕਿੱਥੇ ਹੋਈਆਂ? ਪੈਂਹਠ ਤੇ ਇਕਹੱਤਰ 'ਚ ਪੰਜਾਬ 'ਚ ਹੋਈਆਂ ਹੈਗੀਆਂ। ਜਿਹੜੇ ਜੰਗ ਹੁੰਦੇ ਆ ਇੱਥੇ ਹੁੰਦੇ ਆ, ਉਹ ਸਾਡੇ ਲਈ ਹਾਨਕਾਰੀ ਹੈ। ਸਾਡੀ ਕੌਮ ਦੀ ਨਸਲਕੁਸ਼ੀ ਪਹਿਲਾਂ ਹੀ ਚੁਰਾਸੀ 'ਚ ਕਰਤੀ, ਹੁਣ ਇੱਥੇ ਲੜਾਈਆਂ ਛੇੜ ਕੇ ਫੇਰ ਸਾਨੂੰ ਤੰਗ ਕਰ ਰਹੇ ਆ। ਸੋ ਅਸੀਂ ਸਮਝਦੇ ਹਾਂ ਕਿ ਪੰਜਾਬ ਦੇ ਖੁਸ਼ਹਾਲਤਾ ਵਾਸਤੇ ਜਿਹੜਾ ਭਾਰਤ ਦਾ ਜੀ ਡੀ ਪੀ ਇੱਕ ਪਰਸੈਂਟ ਵਧੂਗਾ, ਉਹਦੇ ਨਾਲ ਤੁਸੀਂ ਦੇਖੋ ਕਿੰਨੇ ਗਰੀਬਾਂ ਨੂੰ ਤੁਸੀਂ ਹੈਲਥ ਸਰਵਿਸਿਜ਼, ਐਜੂਕੇਸ਼ਨ, ਹੋਰ ਸਹੂਲਤਾਂ ਪਹੁੰਚਾ ਸਕਦੇ ਹੋ। ਜੇ ਆਵਾਜਾਈ ਹੋ ਗਈ, ਆਪਸ 'ਚ ਸਾਂਝ ਹੋ ਗਈ, ਤਾਂ ਫੌਜ ਦੇ ਖਰਚੇ ਘਟਾ ਕੇ ਉਹੀ ਅਸੀਂ ਹਸਪਤਾਲਾਂ, ਉਹੀ ਅਸੀਂ ਸਕੂਲਾਂ 'ਤੇ ਲਾ ਸਕਦੇ ਹਾਂ, ਰੋਡਾਂ 'ਤੇ ਲਾ ਸਕਦੇ ਹਾਂ, ਆਵਾਜਾਈ 'ਤੇ ਲਾ ਸਕਦੇ ਹਾਂ। ਸੋ ਅਸੀਂ ਕਹਿੰਦੇ ਹਾਂ ਕਿ ਆਹ ਜਿਹੜਾ border ਬੰਦ ਕੀਤਾ ਹੋਇਆ, ਜਿਹੜਾ ਆਰ ਐਸ ਐਸ ਬੀਜੇਪੀ ਦੀ ਸੋਚ ਹੈ ਕਿ ਮੁਸਲਮਾਨਾਂ ਨਾਲ ਲੜਨਾ ਹੈ, ਜਿਵੇਂ ਵਾਕਫ ਬੋਰਡ ਦੇ ਵਿੱਚ ਇਹਨਾਂ ਨੇ ਵਿਤਕਰਾ ਪਾਇਆ ਹੋਇਆ, ਇਹ ਸਾਰਾ ਬੰਦ ਹੋਣਾ ਚਾਹੀਦਾ ਹੈ, ਵਪਾਰ ਖੁੱਲ੍ਹਣਾ ਚਾਹੀਦਾ ਹੈ। We want peace, we want trade, we don't want war. ਅਸੀਂ ਅਮਨ ਤੇ ਸ਼ਾਂਤ ਤੇ ਖੁੱਲ੍ਹੇ border ਤੇ ਆਵਾਜਾਈ ਦੇ ਪੱਖ 'ਚ, ਵਪਾਰ ਦੇ ਪੱਖ 'ਚ ਅੱਜ ਉਰੇ ਇਕੱਠ ਕੀਤਾ।